ਉਹਨਾਂ ਨੇ ਕਈ ਵਾਰ ਤਾਂ ਉਹਨਾਂ ਨੂੰ ਕਹਿ ਦੇਣਾ ਵੀ ਤੁਸੀਂ ਸਾਡੇ ਮੁੰਡੇ ਲਈ, ਸਾਡੀ ਕੁੜੀ ਲਈ ਰਿਸ਼ਤਾ ਦੇਖੋ। ਜਿੱਥੇ ਉਹਨਾਂ ਨੂੰ ਫਿੱਟ ਲੱਗਣਾ, ਉਹਨਾਂ ਨੇ 1 ਰੁਪਈਆ ਦੇ ਆਉਣਾ। 1 ਰੁਪਈਆ ਦੇ ਕੇ ਆ ਕੇ ਦੱਸ ਦੇਣਾ, ਮੈਂ ਭਾਈ ਤੁਹਾਡੇ ਬੇਟੀ ਦਾ, ਤੁਹਾਡੇ ਲੜਕੇ ਦਾ ਫਲਾਣੀ ਜਗ੍ਹਾ ਫਲਾਣੇ ਦੇ ਘਰ ਸਾਕ ਕਰਿਆ ਹੈ। ਸ਼ਰੀਕੇ 'ਚ ਭਾਜੀ ਵੰਡੀ ਜਾਂਦੀ ਸੀ ਤੇ ਪਿੰਡ ਵਿੱਚ ਸੱਦਾ ਦਿੱਤਾ ਜਾਂਦਾ ਸੀ, ਭਾਈ ਇੰਨੇ ਦਾ ਵਿਆਹ ਹੈ, ਇੰਨੀ ਤਰੀਕ ਦਾ ਇਹ ਹੈ। ਤੇ ਬਰਾਤ ਆ ਕੇ, ਮੈਂ ਜੋ ਦੇਖਿਆ, 4 ਦਿਨ, ਚੌਥੇ ਦਿਨ ਬਰਾਤ ਵਿਦਾ ਹੁੰਦੀ ਸੀ। ਆਨੰਦ ਕਾਰਜ ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ ਹੋ ਜਾਂਦੇ ਸੀ।
ਆਹ ਸਿਸਟਮ ਕਾਫੀ ਦੇਰ ਤੱਕ ਚੱਲਦਾ।
ਇਹ ਦੇਰ ਤੱਕ ਚੱਲਦਾ ਰਿਹਾ। ਸੂਰਜ ਨਿਕਲਣ ਤੋਂ ਪਹਿਲਾਂ ਆਨੰਦ ਕਾਰਜ ਨੂੰ ਪਵਿੱਤਰ ਸਮਝਿਆ ਜਾਂਦਾ ਸੀ। ਖਾਣਾ ਵੈਸ਼ਨੂੰ ਹੁੰਦਾ ਸੀ।
100%।
100% ਵੈਸ਼ਨੂੰ ਹੁੰਦਾ ਸੀ। ਥੱਲੇ ਕੋਰੇ ਕਹਿੰਦੇ ਸੀ ਉਹਨੂੰ, ਖੱਦਰ ਦੇ ਹੁੰਦੇ ਸੀ ਉਹ, ਜਿਹੜਾ ਜਲਾਹਾ ਹੁੰਦਾ ਸੀਗਾ ਪਿੰਡ ਦਾ, ਜਿਹੜੇ ਸਾਰੇ ਵਿਆਹਾਂ 'ਚ ਸ਼ਾਮਲ ਹੁੰਦਾ ਸੀਗਾ।
ਜੀ,
ਜਿਹੜਾ ਵੀ ਫੰਕਸ਼ਨ ਹੋਣਾ, ਕਿਸੇ ਦੀ ਬਰਾਤ ਹੋਣੀ, ਤਾਂ ਕੋਰੇ ਉਹਨੇ ਥੱਲੇ ਵਿਛਾਉਣੇ। ਆ ਸਿੰਪਲ ਹੁੰਦਾ ਹੈ, ਆਰ ਪਰਿਵਾਰ ਉਹਦਾ ਵੀ ਬਣਦਾ ਹੈ ਜਿਹਦਾ ਵਿਆਹ ਬੜੇ ਬੜੇ ਬਹੁਤ ਜ਼ਿਆਦਾ ਕਰੋੜਾਂ ਰੁਪਏ ਖਰਚ ਕੇ ਵਿਆਹ ਹੁੰਦਾ। ਜਿੱਦਾਂ ਹੁਣ ਸਾਡੇ ਹੁਣ ਅਡਾਨੀਆਂ ਦਾ ਵਿਆਹ ਹੋਇਆ, ਪਤਾ ਨਹੀਂ ਕਿੰਨੇ ਕਰੋੜ ਰੁਪਈਆ, ਕਿੰਨੇ ਅਰਬਾਂ ਖਰਬਾਂ ਰੁਪਈਆ ਲੱਗਿਆ।
ਬੜੀ ਗਲਤ ਐਗਜ਼ਾਮਪਲ ਸੈੱਟ ਕੀਤੀ ਉਹਨਾਂ ਨੇ।
ਬੜੀ ਗਲਤ ਐਗਜ਼ਾਮਪਲ ਸੈੱਟ ਹੋਈ ਹੈ। ਉਹਦੇ ਨਾਲ ਆਮ ਲੋਕ, ਜਿਹੜੇ ਹੇਠਲੇ ਤਬਕੇ ਦੇ ਲੋਕ ਹੈ, ਉਹਨਾਂ ਨੂੰ ਬੜੀ ਜੈਲਸੀ ਇਸ ਕਿਸਮ ਦੀ ਘੁੱਟਣ ਮਹਿਸੂਸ ਕਰਦੇ ਆ ਵੀ ਇਹਨਾਂ ਨੇ ਲੋਕਾਂ ਦੇ ਖੂਨ ਚੂਸ ਕੇ ਕਮਾਇਆ ਹੋਇਆ ਪੈਸਾ ਇਦਾਂ ਵੇਸਟ ਕਰਿਆ। ਸਾਡਾ ਜਾਂ ਸਾਡੀ ਵੱਡੀ ਸਿਸਟਰ ਦਾ ਵਿਆਹ ਹੋਇਆ, ਸਾਡਾ ਇੱਕ ਬਾਬਾ ਸੀਗਾ, ਛੜਾ ਸੀਗਾ ਉਹ ਕਹਿੰਦਾ ਮੇਰੇ ਫਾਦਰ ਨੂੰ, ਜੇ ਤੁਸੀਂ ਵਿਆਹ 'ਚ ਮੀਟ ਬੂਟ ਦਾ ਸੇਵਨ ਕਰਾਇਆ ਤਾਂ ਮੈਂ ਵਿਆਹ 'ਚ ਸ਼ਾਮਲ ਨਹੀਂ ਹੋਣਾ।
ਲਓ ਜੀ, ਇਹ ਹੈ ਵੀਡੀਓ ਬਹੁਤ ਇੰਟਰਸਟਿੰਗ। ਸਾਡੇ ਸਾਹਮਣੇ ਬੈਠੇ ਨੇ ਸਰਦਾਰ ਸਤਵੰਤ ਸਿੰਘ ਗਿੱਲ। ਮਾਸ਼ਾਅੱਲਾ 77 ਸਾਲ ਦੀ ਉਮਰ ਹੈ, 77 ਇਅਰਸ ਓਲਡ, ਔਰ ਪੰਜਾਬ ਦੇ ਹਰ ਬਦਲਦੇ ਦੌਰ ਨੂੰ ਦੇਖਿਆ। ਵਿਰਸੇ ਤੇ ਵਿਰਾਸਤ ਦਾ ਹਿੱਸਾ ਹੈ ਸਾਡੇ ਵਿਆਹ। ਪੰਜਾਬ ਦੇ ਵਿਆਹ ਪੁਰਾਣੇ ਸਮੇਂ 'ਚ ਕਿੱਦਾਂ ਦੇ ਹੁੰਦੇ ਸਨ, ਕਿੱਦਾਂ ਦੀਆਂ ਹੁੰਦੀਆਂ ਸੀ ਗੱਲਾਂ ਬਾਤਾਂ ਤੇ ਕੀ ਹੁੰਦੇ ਸੀ ਰੀਤੀ ਰਿਵਾਜ, ਕਿੱਦਾਂ ਆਉਂਦੀਆਂ ਸੀ ਬਰਾਤਾਂ ਤੇ ਕਿੱਦਾਂ ਹੁੰਦਾ ਸੀ ਭੋਜਨ ਦਾ ਇੰਤਜ਼ਾਮ, ਸਾਰੀਆਂ ਗੱਲਾਂ ਹੋਣਗੀਆਂ। ਵੀਡੀਓ ਨੂੰ ਅਖੀਰ ਤੱਕ ਦੇਖਿਓ। ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ ਕਿ ਜੇਕਰ ਤੁਸੀਂ ਇੱਕ ਵਾਰੀ ਵੇਖਣਾ ਸ਼ੁਰੂ ਕਰ ਦਿੱਤਾ ਨਾ, ਤਾਂ ਇੰਨੀ ਇਨਫੋਰਮੇਸ਼ਨ ਮਿਲੇਗੀ ਕਿ ਤੁਸੀਂ ਅਖੀਰ ਤੱਕ ਦੇਖੋਗੇ ਤੇ ਨਾਲ ਸ਼ੇਅਰ ਵੀ ਜ਼ਰੂਰ ਕਰੋਗੇ। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਠਾਕ ਹੈ ਜੀ?
ਬੜੀ ਕਿਰਪਾ ਜੀ, ਕਿਰਪਾ, ਬੜੀ ਮਿਹਰਬਾਨੀ।
ਮੈਂ ਕਿਹਾ ਅੱਜ ਤੁਹਾਨੂੰ ਫੇਰ ਫੜ ਲਿਆ ਸੀ।
ਪਿਛਲੇ ਕਈ ਦਿਨਾਂ ਤੋਂ ਤੰਗ ਕਰ ਰਹੇ ਸੀ ਤੁਹਾਡੇ ਬਾਰ-ਬਾਰ ਤੁਹਾਡੇ ਤੋਂ ਅਸੀਂ, ਕਿਉਂਕਿ ਦੇਖੋ ਅਸੀਂ ਕਰਦੇ ਹਾਂ ਵਿਰਸੇ ਤੇ ਕੰਮ, ਸਾਨੂੰ ਤੁਹਾਡੇ ਵਰਗੇ ਸੂਝਵਾਨ ਵਿਅਕਤੀ ਚਾਹੀਦੇ ਹੈ ਜਿਨ੍ਹਾਂ ਦੀ ਏਜ ਜਿਹੜੀ 70 ਪਲੱਸ ਹੈ। ਮਾਸ਼ਾਅੱਲਾ ਤੁਸੀਂ 77 ਸਾਲ ਦੇ ਹੈ, ਪੰਜਾਬ ਦਾ ਸਭ ਕੁਝ ਬਦਲਦਾ ਦੇਖਿਆ। ਵਿਆਹਾਂ ਦੀਆਂ ਗੱਲਾਂ ਕਰਨੀਆਂ ਜੀ ਆਪਾਂ।
ਜੀ ਜੀ।
ਕਰੀਏ ਜੀ ਫਿਰ, ਤਿਆਰ ਹੋ ਜੀ?
ਜੀ ਜੀ।
ਦੱਸੋ ਜੀ, ਸ਼ੁਰੂ ਕਰੋ ਫਿਰ, ਵਿਆਹ ਕਿੱਦਾਂ ਹੁੰਦੇ?
ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਵੀ ਤੁਸੀਂ ਇਹ ਕੰਮ ਲਈ ਉਪਰਾਲਾ ਕੀਤਾ ਬੱਲੇ ਬੱਲੇ ਚੈਨਲ ਰਾਹੀਂ, ਤੇ ਤੁਸੀਂ ਇਹਨੂੰ ਹਾਈਲਾਈਟ ਕਰਕੇ ਦੁਨੀਆ ਨੂੰ ਇਹ ਦੱਸਣਾ ਚਾਹੁੰਦੇ ਹੋ ਕਿ ਪੁਰਾਣਾ ਜ਼ਮਾਨਾ ਕੀ ਸੀ ਤੇ ਅੱਜ ਦੇ ਜ਼ਮਾਨੇ 'ਚ ਕੀ ਫਰਕ ਪੈ ਗਿਆ। ਸਭ ਤੋਂ ਪਹਿਲਾਂ ਇਨਸਾਨ ਦੇ ਵਿਕਾਸ ਲਈ, ਇਨਸਾਨ ਦੀ ਪੀੜ੍ਹੀਆਂ ਅੱਗੇ ਦੇ ਵਧਣ ਲਈ ਹਰ ਮਨੁੱਖ ਦੇ, ਹਰ ਪਰਿਵਾਰ ਦੇ, ਹਰ ਦੇਸ਼ ਪ੍ਰਦੇਸ਼ ਦੇ ਵਿੱਚ ਵਿਆਹ ਮੀਆਂ ਬੀਬੀ ਦਾ, ਔਰਤ ਤੇ ਇਨਸਾਨ ਦਾ ਹੋਣਾ ਜ਼ਰੂਰੀ ਹੈ। ਇਸ ਤਰ੍ਹਾਂ ਹੀ ਸਾਡੇ ਵਿਆਹ ਜੋ ਮੈਂ ਆਪਣੀ ਜ਼ਿੰਦਗੀ 'ਚ ਹੰਢਾਇਆ, ਦੇਖਿਆ ਵੀ ਅੱਜ ਤੋਂ ਜਦੋਂ ਮੈਂ ਸੋਝੀ ਸੰਭਲੀ ਹੈ, ਇਸ ਪਿੰਡ ਵਿੱਚ ਮਾਜਰੇ ਜੱਟਾਂ 'ਚ ਮੈਂ ਵਿਆਹ ਹੁੰਦੇ ਦੇਖੇ ਤੇ ਬੜਾ ਚਾਅ ਹੁੰਦਾ ਸੀਗਾ ਜੇ ਕਿਸੇ ਦਾ ਵਿਆਹ ਹੋਣਾ ਤੇ ਬਰਾਤ ਆਉਂਦੀ ਤੇ ਬਰਾਤ ਚੜ੍ਹਦੀ ਦੇਖਣ ਦਾ ਬੜਾ ਚਾਅ ਹੁੰਦਾ ਸੀ। ਵਿਆਹ ਹੁੰਦੇ ਕਿੱਦਾਂ ਸਨ ਕਿ ਜੋੜ ਵੇਖ ਕੇ, ਫੈਮਿਲੀ ਦੀ ਬੈਕਗਰਾਉਂਡ ਵੇਖ ਕੇ, ਫੈਮਿਲੀ ਦਾ ਵਿਰਸਾ ਵੇਖ ਕੇ, ਫੈਮਿਲੀ ਦੇ ਖਾਨਦਾਨੀ ਦੇਖ ਕੇ, ਫੈਮਿਲੀ ਦੇ ਆਰਥਿਕ ਹਾਲਤ ਦੇਖ ਕੇ ਦੋਨਾਂ ਪਰਿਵਾਰਾਂ ਦੀ ਜੋ ਪ੍ਰੋਹਤ ਹੁੰਦਾ ਸੀਗਾ, ਨਾਈ ਜਾਂ ਪੰਡਤ ਜਾਂ ਬਾਹਮਣ ਜਿਹਨੂੰ ਕਹਿੰਦੇ ਸੀ, ਉਹਨਾਂ ਨੇ ਜੋੜ ਮਿਲਾਉਣਾ। ਬੜੀ ਘੱਟ ਉਮਰ 'ਚ ਰਿਸ਼ਤੇ ਹੁੰਦੇ ਸਨ, ਬੜੀ ਘੱਟ ਉਮਰ 'ਚ ਵਿਆਹ ਹੁੰਦੇ ਸਨ। 20 ਦੇ ਗੇੜ 'ਚ, 20 ਤੋਂ ਪਹਿਲਾਂ ਵੀ, ਖਾਸ ਤੌਰ 'ਤੇ ਸਾਡੀ ਕੌਮ ਵਿੱਚ, ਜੱਟਾਂ ਦੀ ਕੌਮ ਵਿੱਚ 20 ਦੇ ਗੇੜ 'ਚ, 20 ਤੋਂ ਪਹਿਲਾਂ ਜੇ ਵਿਆਹ ਹੋ ਜਾਂਦਾ ਹੈ ਤਾਂ ਉਸ ਨੂੰ ਚੰਗਾ ਮੰਨਿਆ ਜਾਂਦਾ ਸੀਗਾ ਵੀ ਇਹ ਵਿਆਹ ਹੋ ਗਿਆ, ਕਿਉਂਕਿ ਬੱਚੇ ਹੋ ਕੇ ਨਾਲ ਰਲ ਜਾਂਦੇ ਸਨ ਛੇਤੀ ਤੇ ਉਹ ਖੇਤੀ ਦੇ ਕੰਮ 'ਚ ਤੇ ਮਾਂ ਬਾਪ ਦਾ ਹੱਥ ਵਟਾਉਂਦੇ ਸਨ। ਵਿਆਹ 'ਚ ਪੰਡਤ ਤੇ ਨਾਈ ਨੇ ਜੋੜ ਮਿਲਾ ਕੇ ਦੇਖਣਾ, ਬੰਨੇ ਚੰਨੇ ਕੋਈ ਹੋਰ ਇੱਧਰ ਉੱਧਰ ਦੇਖ ਕੇ ਉਹਨਾਂ ਨੇ ਕਈ ਵਾਰ ਤਾਂ ਉਹਨਾਂ ਨੂੰ ਕਹਿ ਦੇਣਾ ਵੀ ਤੁਸੀਂ ਸਾਡੇ ਮੁੰਡੇ ਲਈ, ਸਾਡੀ ਕੁੜੀ ਲਈ ਰਿਸ਼ਤਾ ਦੇਖੋ। ਜਿੱਥੇ ਉਹਨਾਂ ਨੂੰ ਫਿੱਟ ਲੱਗਣਾ, ਉਹਨਾਂ ਨੇ 1 ਰੁਪਈਆ ਦੇ ਆਉਣਾ। 1 ਰੁਪਈਆ ਦੇ ਕੇ ਆ ਕੇ ਦੱਸ ਦੇਣਾ, ਮੈਂ ਭਾਈ ਤੁਹਾਡੇ ਬੇਟੀ ਦਾ, ਤੁਹਾਡੇ ਲੜਕੇ ਦਾ ਫਲਾਣੀ ਜਗ੍ਹਾ ਫਲਾਣੇ ਦੇ ਘਰ ਸਾਕ ਕਰਿਆ ਹੈ। ਅਗਲੇ ਨੇ ਕਹਿਣਾ ਵੀ ਠੀਕ ਹੈ, ਸਾਨੂੰ ਮਨਜ਼ੂਰ ਹੈ। ਮਤਲਬ ਇਹ ਤਾਂ ਗੱਲ ਪੁੱਛਣ ਦੀ ਹੈ ਹੀ ਨਹੀਂ ਵੀ ਮਨਜ਼ੂਰ ਹੈ ਨਹੀਂ। ਜੋ ਪੰਡਤ ਨੇ ਕਰਤਾ, ਜੋ ਨਾਈ ਨੇ ਕਰਤਾ, ਉਹਨੇ ਠੀਕ ਹੀ ਕਰਿਆ ਹੋਊਗਾ, ਕਿਉਂਕਿ ਉਹਦਾ ਰੈਪੂਟੇਸ਼ਨ ਇਹੋ ਜਿਹਾ ਬਣਿਆ ਹੁੰਦਾ ਸੀ ਕਿ ਉਹ ਰਿਸ਼ਤੇ ਠੀਕ ਕਰਾਉਂਦਾ, ਕਿਸੇ ਦਾ ਉਲਾਂਭਾ ਨਹੀਂ ਸੀ ਆਉਂਦਾ।
ਵਿੱਚ ਵਿਚੋਲਾ ਜੇ ਕੋਈ ਹੁੰਦਾ ਸੀਗਾ, ਜ਼ਿਆਦਾ ਵਿਚੋਲਾ ਇਹੀ ਹੁੰਦਾ ਸੀਗਾ ਤੇ ਆਮ ਤੌਰ ਤੇ ਦੱਸ ਪਾਈ ਜਾਂਦੇ ਸੀ। ਅਗਲੇ ਕਿਸੇ ਹੋਰ ਪਿੰਡ ਦੇ ਉਹਦੇ ਉਸ ਪਿੰਡ ਦੇ ਨਾਈ ਜਾਂ ਪੰਡਤ ਰਾਹੀਂ ਮੇਲ ਜੋਲ ਕਰਕੇ ਇੱਦਾਂ ਰਿਸ਼ਤਿਆਂ ਦੀ ਸਾਂਝ ਬਣਦੀ ਸੀ ਰਿਸ਼ਤਿਆਂ ਦੀ। ਤਾਂ ਉਹ ਰਿਸ਼ਤਾ ਜੋ ਕਰਨਾ ਉਹਨੇ 1 ਰੁਪਈਆ ਚਾਂਦੀ ਦਾ ਦੇ ਕੇ ਰਿਸ਼ਤਾ ਪੱਕਾ ਕਰ ਦੇਣਾ, ਆਪੇ ਫਾਈਨਲ ਕਰ ਦੇਣਾ, ਆ ਕੇ ਦੱਸ ਦੇਣਾ ਵੀ ਮੈਂ ਆਹ ਜਗ੍ਹਾ ਕਰਤਾ।
ਆਪੇ ਹੀ ਫਾਈਨਲ ਕਰ ਲੈਣਾ ਜੀ ਉਹਨੇ। ਅੱਛਾ।
ਇਹ ਹੁੰਦਾ ਰਿਹਾ। ਤੇ ਉਸ ਤੋਂ ਬਾਅਦ ਸਾਲ 6 ਮਹੀਨੇ ਰਿਸ਼ਤਾ ਮੰਗਣੇ ਤੌਰ 'ਤੇ ਆ ਕੇ ਚੱਲਣਾ ਵੀ ਰਿਸ਼ਤਾ ਹੋ ਗਿਆ। ਉਹ ਤੋਂ ਬਾਅਦ ਉਸੇ ਨਾਈ ਨੇ ਦੋਨਾਂ ਤਰ੍ਹਾਂ ਨਾਲ ਗੱਲ ਕਰਕੇ, ਦੋਨਾਂ ਪਾਸੇ ਗੱਲ ਕਰਕੇ, ਵਿਚੋਲੇ ਨੇ ਜਿਹੜਾ ਕੋਈ ਚਾਹੇ ਨਾਈ ਸਮਝ ਲਓ ਚਾਹੇ ਕੋਈ ਹੋਰ ਵਿਚੋਲਾ ਕੋਈ ਵਿੱਚ ਪੈਂਦਾ ਸੀ, ਤਾਂ ਉਹਨੇ ਆ ਕੇ ਵਿਆਹ ਦੀ ਤਰੀਕ ਫਿਕਸ ਕਰ ਦੇਣੀ। ਵਿਆਹ ਦੀ ਤਰੀਕ ਫਿਕਸ ਹੋ ਗਈ, ਫਿਰ ਕੁੜੀ ਵਾਲਿਆਂ ਦੇ ਘਰ ਅਤੇ ਮੁੰਡੇ ਵਾਲਿਆਂ ਦੇ ਘਰ ਮੇਲ ਇਕੱਠਾ ਹੁੰਦਾ ਸੀ। 3 ਦਿਨ ਪਹਿਲਾਂ, 4 ਦਿਨ ਪਹਿਲਾਂ ਆ ਜਾਂਦਾ ਸੀ ਅਤੇ ਸਾਰੇ ਰਿਸ਼ਤੇਦਾਰਾਂ ਦੇ ਘਰਦਿਆਂ ਦੇ ਕੱਪੜੇ ਸਵਾਉਣ ਵਾਸਤੇ ਦਰਜੀ ਘਰ 'ਚ ਬਿਠਾ ਲਿਆ ਜਾਂਦਾ ਸੀ।
ਹੂੰ। ਵਿਹੜੇ 'ਚ?
ਘਰ 'ਚ, ਆਪਣੇ ਵਿਹੜੇ 'ਚ ਸਾਰਿਆਂ ਦੇ ਕੱਪੜੇ ਇਕੱਠੇ ਲਿਆ ਕੇ ਉਹਨੇ ਪਿੰਡ ਵਿੱਚ ਘਰ ਵਿੱਚ ਹੀ ਤੁਹਾਡੇ ਆ ਕੇ ਪਰਿਵਾਰ ਦੇ ਸਾਰੇ ਦੇ ਰਿਸ਼ਤੇਦਾਰਾਂ ਦੇ ਕੱਪੜੇ ਸੀਣੇ।
ਅੱਛਾ। ਜੀ। ਵਾਹ ਜੀ ਵਾਹ, ਕਮਾਲ।
ਹੈਂ ਜੀ। ਅਤੇ 3 ਦਿਨ ਪਹਿਲਾਂ ਹਲਵਾਈਆਂ ਨੇ ਲੱਗ ਜਾਣਾ, ਲੱਡੂ, ਜਲੇਬੀਆਂ, ਹੋਰ ਮਠਿਆਈਆਂ।
ਅੱਛਾ।
ਜਿੰਨੀ ਅਗਲੇ ਦੀ ਇਕਨੋਮਿਕ ਹਾਲਤ, ਜਿੰਨੀ ਉਹਦੀ ਆਰਥਿਕ ਹਾਲਤ ਚੰਗੀ ਹੁੰਦੀ ਸੀ, ਉਹਦੇ ਹਿਸਾਬ ਨਾਲ ਮਠਿਆਈਆਂ ਬਰਾਤ ਨੂੰ ਖਿਲਾਉਣ ਲਈ ਉਹਦਾ ਬਣਦੀਆਂ ਸਨ। ਦੋਨਾਂ ਪਾਸੇ ਮਠਿਆਈਆਂ ਬਣਦੀਆਂ ਸਨ। ਲੜਕੇ ਵਾਲੇ ਪਾਸੇ ਤਾਂ ਲੱਡੂ ਜਲੇਬੀਆਂ ਹੀ ਜ਼ਿਆਦਾ ਹੁੰਦੀਆਂ ਸਨ ਅਤੇ ਇੱਕ ਜਿਹਨੂੰ ਭਾਜੀ ਕਹਿੰਦੇ, ਪਕੌੜੇ ਵਗੈਰਾ, ਇਹ ਜਿਹੜੀ ਭਾਜੀ ਰਿਸ਼ਤੇਦਾਰਾਂ ਨੂੰ ਦਿੱਤੀ ਜਾਂਦੀ ਸੀ, ਉਹ ਹੁੰਦੀ ਸੀ ਜਿਹੜੀ ਸ਼ਰੀਕੇ 'ਚ ਭਾਜੀ ਵੰਡੀ ਜਾਂਦੀ ਸੀ।
ਜੀ।
ਅਤੇ ਪਿੰਡ ਵਿੱਚ ਸੱਦਾ ਦਿੱਤਾ ਜਾਂਦਾ ਸੀ, ਭਾਈ ਇੰਨੇ ਦਾ ਵਿਆਹ ਹੈ, ਇੰਨੀ ਤਰੀਕ ਦਾ ਇਹ ਹੈ। ਅਤੇ ਬਰਾਤ ਆ ਕੇ ਮੈਂ ਜੋ ਦੇਖਿਆ 4 ਦਿਨ, ਚੌਥੇ ਦਿਨ ਬਰਾਤ ਵਿਦਾ ਹੁੰਦੀ ਸੀ।
ਹੂੰ।
ਅਤੇ ਪਹਿਲੇ ਦਿਨ ਆਉਣਾ, ਦੂਜੇ ਦਿਨ ਆਨੰਦ ਕਾਰਜ ਹੋਣੇ, ਤੀਜੇ ਦਿਨ ਵੀ ਇੱਦਾਂ ਹੀ ਚੱਲਣਾ।
ਹੂੰ।
ਅਤੇ ਖਾਣਾ ਵੈਸ਼ਨੂੰ ਹੁੰਦਾ ਸੀ, ਵੈਸ਼ਨੂੰ ਖਾਣਾ ਬਣਦਾ ਸੀ। ਤੁਸੀਂ ਕਹੋਗੇ ਵੀ 4 ਦਿਨ ਕੁੜੀ ਵਾਲਾ ਕਿੱਦਾਂ ਲੋਕਾਂ ਨੂੰ ਰੋਟੀ ਖਾ ਸਕਦਾ, ਬਰਾਤ ਨੂੰ ਕਿੰਨੇ ਦਿਨ ਕਿੱਦਾਂ ਝੱਲ ਸਕਦਾ ਹੈ ਜੀ।
ਹੂੰ। ਜੀ।
ਬੜੀ ਸਾਦੀ ਰੋਟੀ ਹੁੰਦੀ ਸੀ, ਮਠਿਆਈ ਹੁੰਦੀ ਸੀ।
ਹੂੰ।
ਅਤੇ ਇਸ ਤਰ੍ਹਾਂ ਜਿਹੜੇ ਪਿੰਡ 'ਚ ਉਹਨਾਂ ਦੇ ਇੱਕ ਦੂਜੇ ਦੇ ਹਮਦਰਦ ਹੁੰਦੇ ਸੀ, ਰਿਸ਼ਤੇਦਾਰ, ਚਾਚੇ ਤਾਏ ਜਾਂ ਹੋਰ ਜਿਹੜੇ ਕਬੀਲੇ ਦੇ ਬੰਦੇ ਹੁੰਦੇ ਸੀਗੇ, ਕੁਣਬੇ ਦੇ ਬੰਦੇ ਹੁੰਦੇ ਸੀ, ਉਹ ਬਰਾਤ ਨੂੰ ਇੱਕ ਟਾਈਮ ਦਾ ਖਾਣਾ, ਦੋ ਟਾਈਮ ਦਾ ਖਾਣਾ, ਉਹ ਜ਼ਿੰਮੇਵਾਰੀ ਤੌਰ 'ਤੇ ਬਰਾਤ ਨੂੰ ਖੁਸ਼ ਕਰਨ ਲਈ ਉਹ ਕਰਦੇ ਸਨ, ਤਾਂ ਜੋ ਕੁੜੀ ਵਾਲੇ ਦਾ ਜਿਹੜਾ ਭਾਰ ਹੈ ਉਹ ਹਲਕਾ ਹੋ ਸਕੇ।
ਜੀ। ਹੂੰ। ਉਹ ਜਿਵੇਂ ਕਹਿੰਦੇ ਵੀ ਗਬਲੀ ਰੋਟੀ ਇਹਨੇ ਕਰਨੀ ਹੈ ਇਹਦੀ, ਪਹਿਲੀ ਰੋਟੀ ਇਹ ਹੈ, ਪਿਛਲੀ ਰੋਟੀ ਇਹ, ਐਦਾਂ ਹੁੰਦਾ ਸੀ, ਹੈ ਨਾ?
ਹਾਂਜੀ ਹਾਂਜੀ, ਇਹਨੇ ਕਰਨੀ, ਇਹਨੇ ਕਰਨੀ, ਇਹ ਹੁੰਦਾ ਸੀ। ਜਦੋਂ ਬਰਾਤ ਚੜ੍ਹਨੀ ਤਾਂ ਰਥਾਂ ਗੱਡਿਆਂ ਤੇ ਰਥਾਂ 'ਤੇ ਬਰਾਤ ਜਾਂਦੀ ਸੀ।
ਹੂੰ।
ਚੰਗੇ ਚੰਗੇ ਬਲਦ, ਉਹਨਾਂ ਨੂੰ ਚੰਗੀਆਂ ਖੁਰਾਕਾਂ ਖਿਲਾ ਕੇ, ਦੁੱਧ ਪਿਲਾ ਕੇ ਬਲਦਾਂ ਨੂੰ ਚੰਗੇ ਐਨ ਵਧੀਆ, ਉਹਨਾਂ ਨੂੰ ਸਿਰਫ ਐਸੇ ਕੰਮ ਲਈ ਰੱਖਿਆ ਜਾਂਦਾ ਸੀ। ਉਹਨਾਂ ਨੂੰ ਵਾਹੀ ਦਾ ਕੰਮ ਨਹੀਂ ਸੀ ਲਿਆ ਜਾਂਦਾ। ਉਹਨਾਂ ਨੂੰ ਰਥ ਗੱਡੀਆਂ ਦੇ ਲਈ, ਜਿੱਦਾਂ ਟਰਾਂਸਪੋਰਟ ਹੈ ਜਿਹੜੀ, ਉਦੋਂ ਰਥ ਗੱਡੀਆਂ ਦੀ ਹੁੰਦੀ ਸੀ, ਇਸੇ ਕੰਮ ਲਈ ਉਹਨਾਂ ਨੂੰ ਸਪੈਸ਼ਲ ਰੱਖਿਆ ਜਾਂਦਾ ਸੀ।
ਦੇਖੀਆਂ ਤੁਸੀਂ ਇਹ?
ਮੈਂ ਬਿਲਕੁਲ ਦੇਖਿਆ ਜੀ।
ਅੱਛਾ।
ਪੱਗਾਂ ਬੰਨ੍ਹਣੀਆਂ ਉਹਦੇ ਸਿੰਗਾਂ ਦੇ ਮੱਥੇ ਤੇ ਰੰਗ ਬਰੰਗੀਆਂ ਪੱਗਾਂ ਬੰਨ੍ਹ ਕੇ ਤੇ ਬਰਾਤ ਚੜ੍ਹਨੀ।
ਜੀ। ਹੂੰ।
ਬਰਾਤ ਜਾ ਕੇ ਜਦੋਂ ਚੜ੍ਹਨੀ ਬਰਾਤ, ਉਦੋਂ ਬੜੀ ਛੂਟ ਵੱਟਣੀ ਉਹਨਾਂ ਨੇ।
ਅੱਛਾ।
ਹੈਂ ਜੀ, ਛੂਟ ਵੱਟਣੀ ਤਾਂ ਸਾਰੇ ਬੰਦੇ, ਬਰਾਤ ਆ ਗਈ ਤੇ ਛੂਟ ਵੱਟ ਕੇ ਜਾਣਾ। 10-20 ਕਿਲੋਮੀਟਰ, 25 ਕਿਲੋਮੀਟਰ ਤੱਕ ਦੀਆਂ ਬਰਾਤਾਂ, ਮੈਂ 10 ਜ਼ਿਆਦਾ 10 ਕਿਲੋਮੀਟਰ ਦੇ ਅੰਦਰ ਦੇ ਰਿਸ਼ਤੇ ਹੁੰਦੇ ਸਨ।
ਹੂੰ।
ਤੇ ਉਦੋਂ ਇਹ ਕੰਮ ਚੱਲਦਾ ਸੀ ਤੇ ਜਿੱਥੇ ਜਦ ਜਾਣਾ ਉੱਥੇ ਟਿਕਾਅ ਹੋਣਾ ਜਿਹੜਾ, ਉੱਥੇ ਵੀ ਜਾ ਕੇ ਇਹੀ ਗੱਲ ਹੋਣੀ।
ਪੂਰੀ ਧੂੜ ਪਾ ਕੇ ਜਾਣਾ ਜੀ।
ਉੱਥੇ ਹਾਂ, ਧੁੰਮ ਪਾ ਕੇ ਜਾਣਾ, ਉੱਥੇ ਰੋਕਣਾ। ਬਲਦਾਂ ਨੇ ਬੜੇ ਫੰਕਾਰੇ ਮਾਰਨੇ ਆ, ਬਹੁਤ ਦੌੜ ਕੇ ਉਹਨਾਂ ਨੇ ਥੱਕ ਜਾਣਾ ਹੈ ਜੀ, ਤੇ ਜਾ ਕੇ ਰੱਸੇ ਖਿੱਚੇ ਹੋਣ ਬੜੀ ਟੌਰ ਬੜੇ। ਉਸ ਟਾਈਮ ਮੇਰਾ ਖਿਆਲ ਹੈ ਕਈ ਬੰਦੇ ਤਾਂ ਪਿੰਡਾਂ ਦੇ ਜਿਹੜੇ ਜ਼ਿਮੀਂਦਾਰ ਹੁੰਦੇ ਸੀ, ਨਹਾਉਂਦੇ ਵੀ ਬਰਾਤ ਚੜ੍ਹਨ ਵਾਸਤੇ ਹੁੰਦੇ ਸੀ।
ਅੱਛਾ।
2-4 ਦਿਨ ਇੱਦਾਂ ਹੀ ਲਗਾਉਣਾ, ਸਾਬਣ ਸੁਬਣ ਨਾਲ ਉੱਧਰ ਹੀ ਨਹਾਉਂਦੇ ਸੀ, ਬਾਕੀ ਤਾਂ ਆਮ ਹੀ ਖੂਹਾਂ ਦੇ ਪਿੰਡ ਦੇ ਨਹਾਉਂਦੇ ਸੀ।
ਹਾਂ। ਹੂੰ।
ਤੇ ਉਦੋਂ ਸਪੈਸ਼ਲ ਸਾਬਣ। ਫਿਰ ਜਿੱਥੇ ਬਰਾਤ ਜਾਂਦੀ ਸੀ, ਉਹਨਾਂ ਨੂੰ ਨਹਾਉਣ ਵਾਸਤੇ ਖੂਹਾਂ ਦੇ ਸਪੈਸ਼ਲ ਇੰਤਜ਼ਾਮ ਕਰਿਆ ਜਾਂਦਾ ਸੀ।
ਅੱਛਾ।
ਤੇਲ ਰੱਖਿਆ ਜਾਣਾ, ਸਾਬਣ ਰੱਖਿਆ ਜਾਣਾ, ਕਿਉਂਕਿ 3-4 ਦਿਨ ਰਹਿਣਾ।
ਹੂੰ।
ਆਨੰਦ ਕਾਰਜ ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ ਹੋ ਜਾਂਦੇ ਸੀ।
ਆਹ ਸਿਸਟਮ ਕਾਫੀ ਦੇਰ ਤੱਕ ਚੱਲਦਾ ਰਿਹਾ।
ਇਹ ਦੇਰ ਤੱਕ ਚੱਲਦਾ ਰਿਹਾ। ਸੂਰਜ ਨਿਕਲਣ ਤੋਂ ਪਹਿਲਾਂ ਆਨੰਦ ਕਾਰਜ ਨੂੰ ਪਵਿੱਤਰ ਸਮਝਿਆ ਜਾਂਦਾ ਸੀ।
ਹੂੰ।
ਖਾਣਾ ਵੈਸ਼ਨੂੰ ਹੁੰਦਾ ਸੀ, 100% ਵੈਸ਼ਨੂੰ ਹੁੰਦਾ ਸੀ।
100%।
ਥੱਲੇ ਕੋਰੇ ਕਹਿੰਦੇ ਸੀ ਉਹਨੂੰ, ਖੱਦਰ ਦੇ ਹੁੰਦੇ ਸੀ ਉਹ, ਜਿਹੜਾ ਜਲਾਹਾ ਹੁੰਦਾ ਸੀਗਾ ਪਿੰਡ ਦਾ, ਜਿਹੜੇ ਸਾਰੇ ਵਿਆਹਾਂ 'ਚ ਸ਼ਾਮਲ ਹੁੰਦਾ ਸੀਗਾ।
ਹੂੰ। ਜੀ।
ਜਿਹੜਾ ਵੀ ਫੰਕਸ਼ਨ ਹੋਣਾ, ਕਿਸੇ ਦੀ ਬਰਾਤ ਹੋਣੀ, ਤਾਂ ਕੋਰੇ ਉਹਨੇ ਥੱਲੇ ਵਿਛਾਉਣੇ, ਟਾਟ ਟਾਈਪ, ਬੋਰੀ ਨਹੀਂ, ਚਿੱਟੇ ਰੰਗ ਦੇ ਖੱਦਰ ਦੇ,
ਉਹ ਜਿਹੜੀ ਚਿੱਟੇ ਰੰਗ ਦੇ ਉਹ ਜਲਾਹੇ ਨੇ ਬਣਾਣੇ ਖੱਦਰ ਦੇ।
ਖੱਦਰ ਦੇ 2 ਕੁ ਫੁੱਟ ਚੌੜੇ, 2.5 ਫੁੱਟ ਚੌੜੇ, ਉਹ ਉਹਨੇ ਵਿਛਾਉਣੇ, ਜਿਹਦੇ ਤੇ ਬੈਠ ਕੇ ਬਰਾਤ ਨੇ ਚਾਹ ਪਾਣੀ।
ਅੱਛਾ। ਹੂੰ। ਹੂੰ।
ਪਹਿਲਾਂ ਬਰਾਤ ਆਉਂਦੀ ਨੂੰ ਉੱਥੇ ਜਿੱਥੇ ਉਹਨੇ ਠਹਿਰਨਾ, ਉੱਥੇ ਹੀ ਚਾਹ ਦਾ ਬਲਟੋਹਾ ਲਿਜਾ ਕੇ, ਗਲਾਸ ਲਿਜਾ ਕੇ ਬੇਲ ਵਾਲੇ ਤੇ ਕੌਲੀਆਂ ਲਿਜਾ ਕੇ ਵਿੱਚ ਮੱਠੀਆਂ, ਬੂੰਦੀ ਵਗੈਰਾ, ਉੱਥੇ ਉਹਨਾਂ ਨੂੰ ਆਉਂਦਿਆਂ ਦਾ ਸਵਾਗਤ ਕਰਨਾ। ਫਿਰ ਜਦੋਂ ਰੋਟੀ ਖਾਣ ਜਾਣਾ ਹੈ
ਹੂੰ।
ਤਾਂ ਬੈਂਡ ਬਾਜਾ, ਪਾਈਪ ਬੈਂਡ ਹੁੰਦਾ ਸੀ ਤੇ ਬੀਨਾ ਵਾਲਾ ਜਿਹੜਾ ਬਾਜਾ ਹੈ, ਇਹ ਨਾਈ ਨੇ ਆ ਕੇ ਕਹਿਣਾ, ਚਲੋ ਭਾਈ ਰੋਟੀ ਦਾ ਸੱਦਾ ਆ ਗਿਆ, ਬਰਾਤ ਨੂੰ ਕਹਿਣਾ।
ਜੀ।
ਉਹਨੇ ਫਿਰ ਰੋਟੀ ਵਾਸਤੇ ਮੋਹਰੇ ਬੈਂਡ ਵੱਜਦਾ ਜਾਣਾ ਤੇ ਭੰਗੜੇ ਪੈਂਦੇ ਜਾਣੇ, ਜਿੱਥੇ ਜਾ ਕੇ ਰੋਟੀ ਖਵਾਉਣੀ। ਆਮ ਤੌਰ 'ਤੇ ਉਹਨਾਂ ਦੇ ਘਰ 'ਚ ਦੇ ਨੇੜੇ ਤੇੜੇ ਟੈਂਟ ਲਾਇਆ ਜਾਂਦਾ ਸੀ, ਸਾਦਾ ਸੁਦਾ ਟੈਂਟ ਲਾ ਕੇ ਉੱਥੇ ਉਹਨਾਂ ਨੂੰ ਰੋਟੀ ਥੱਲੇ ਖਿਲਾਈ ਜਾਂਦੀ ਸੀ।
ਹੂੰ।
ਫੇਰ ਵਾਪਸੀ 'ਚ ਬੈਂਡ ਵੱਜਦਾ, ਫੇਰ ਜਿੱਥੇ ਬਰਾਤ ਦਾ ਉਤਰਾਅ ਹੁੰਦਾ ਸੀਗਾ ਉੱਥੇ ਤੱਕ ਆਉਣਾ। ਇੱਦਾਂ ਹੀ 2-3 ਦਿਨ ਇੱਦਾਂ ਹੀ ਚੱਲਣਾ ਬੈਂਡ ਵਾਲਿਆਂ ਨੇ।
ਡੇਰੇ ਤੱਕ।
ਸ਼ਰਾਬ ਦਾ ਨਾਂ ਨਿਸ਼ਾਨ ਹੈ ਨਹੀਂ ਸੀ ਬਿਲਕੁਲ।
ਅੱਛਾ, ਸ਼ਰਾਬ ਨਹੀਂ ਸੀ ਹੁੰਦੀ?
ਸ਼ਰਾਬ ਕਿਸੇ ਬਰਾਤ ਵਾਲੇ ਨੂੰ ਨਾ ਕੋਈ ਪੀਂਦਾ ਸੀ, ਨਾ ਕਿਸੇ ਕੋਲ ਹੁੰਦੀ ਸੀ। ਲੁਕ ਛਿਪ ਕੇ ਸਾਡੇ ਵੇਲੇ ਸ਼ੁਰੂ ਹੋ ਗਿਆ ਸੀ ਕਿ ਫੌਜੀ ਜਿਹੜੇ ਹੁੰਦੇ ਆ, ਆਰਮੀ ਵਾਲੇ, ਕੋਈ ਉਹ ਬਰਾਤ 'ਚ ਆਇਆ ਹੋਵੇ ਜਾਂ ਉਹਦੇ ਕਿਸੇ ਰਿਸ਼ਤੇਦਾਰ ਦਾ ਵਿਆਹ ਹੋਵੇ, ਉਹ ਰੰਮ ਵਗੈਰਾ ਲਿਆ ਕੇ ਲੁਕ ਛਿਪ ਕੇ ਕਿਤੇ ਕਿਸੇ ਨੂੰ ਦੇ ਦਿੰਦਾ ਸੀਗਾ। ਪਰ ਸ਼ਰੇਆਮ ਜਿਹੜੀ ਅੱਜ ਸ਼ਰਾਬ ਦਾ ਦੌਰ ਚੱਲਦਾ ਹੈ, ਇਹ ਬਿਲਕੁਲ ਹੈ ਨਹੀਂ ਸੀ।
ਦੇਖੋ ਜੀ, ਪੰਜਾਬ ਦੇ ਵਿਆਹਾਂ ਦੀ ਬਦਲਦੀ ਕਿਆ ਵਿਵਸਥਾ, ਕਿਆ ਸਿਸਟਮ ਬਣਿਆ। ਅੱਜ ਦੇ ਸਮੇਂ ਦੇ ਵਿੱਚ ਜਿਹੜਾ ਸ਼ਰਾਬ ਨਹੀਂ ਪੀਂਦਾ ਉਸ ਨੂੰ ਲੁਕਣਾ ਛਿਪਣਾ ਪੈਂਦਾ, ਔਰ ਉਸ ਸਮੇਂ ਦੇ ਵਿੱਚ ਜਿਹੜਾ ਸ਼ਰਾਬ ਪੀਂਦਾ ਸੀ ਉਹ ਲੁਕ ਛਿਪ ਕੇ ਪੀਂਦਾ ਸੀ। ਇਹਨਾਂ ਦਾ ਸਿਸਟਮ ਸੀਗਾ। ਵਿਆਹ ਬੜੇ ਕੋਸਟਲੀ ਹੋ ਗਏ ਤੇ ਪੁਰਾਣੇ ਵਿਆਹਾਂ ਦੀ ਗੱਲ ਕਰ ਰਹੇ ਹਾਂ। ਗੱਲ ਬੜੀ ਇੰਟਰਸਟਿੰਗ ਲੱਗ ਰਹੀ ਹੈ, ਤੁਹਾਨੂੰ ਕਿੱਦਾਂ ਦੀ ਲੱਗ ਰਹੀ ਸਾਰੀ ਗੱਲਬਾਤ ਕਮੈਂਟ ਜ਼ਰੂਰ ਕਰਦੇ ਰਹੋ। ਤੁਹਾਡੀ ਵੀ ਕੋਈ ਯਾਦ ਹੈ ਵਿਆਹਾਂ ਦੇ ਨਾਲ ਸੰਬੰਧਿਤ, ਕੋਈ ਗੱਲ ਗਿੱਲ ਸਾਹਿਬ ਤੋਂ ਰਹਿ ਜਾਵੇ, ਤੁਸੀਂ ਵੀ ਕਮੈਂਟ ਕਰਕੇ ਸ਼ੇਅਰ ਕਰ ਸਕਦੇ ਆ। ਅੱਛਾ ਗਿੱਲ ਸਾਹਿਬ, ਬੜੀ ਵਧੀਆ ਗੱਲ ਦੱਸੀ ਤੁਸੀਂ ਕਿ ਵਿਆਹਾਂ ਦੇ ਵਿੱਚ ਸ਼ਰਾਬ ਦਾ ਕੋਈ ਪ੍ਰਯੋਗ ਨਹੀਂ ਹੁੰਦਾ ਸੀ।
ਨਹੀਂ ਹੁੰਦਾ ਸੀ। ਖਾਸ ਤੌਰ ਤੇ ਦੱਸਣ ਵਾਲੀ ਗੱਲ ਹੈ ਵੀ ਜੋ ਇੱਕ ਵਾਰੀ ਵਿਆਹ ਹੋ ਗਿਆ, ਮੇਰਾ ਖਿਆਲ ਹੈ ਵੀ 1% ਵੀ ਕਦੇ ਤਲਾਕ ਨਹੀਂ ਹੋਇਆ ਉਹਨਾਂ ਵੇਲੇ।
ਜੀ।
ਕਦੇ ਅਸੀਂ ਸੁਣਿਆ ਹੀ ਨਹੀਂ ਵੀ ਤਲਾਕ ਨਾਂ ਦੀ ਕੋਈ ਚੀਜ਼ ਵੀ ਹੁੰਦੀ ਹੈ।
ਜੀ।
ਜੋ ਵਿਚੋਲੇ ਨੇ ਜਾਂ ਨਾਈ ਨੇ, ਪੰਡਤ ਨੇ, ਜਿਹੜਾ ਜ਼ਿੰਮੇਵਾਰ ਜਿਹਨੇ ਰਿਸ਼ਤਾ ਕਰਾਇਆ, ਜੋ ਉਹਨੇ ਕਰਤਾ, ਸਾਰੀ ਕਬੂਲ, ਸਾਰੀ ਉਮਰ ਉਹਦੇ ਨਾਲ ਕੱਢਣੀ ਹੈ।
ਜੀ,
ਕਿਤੇ ਇਹਨੂੰ ਇਹ ਨਹੀਂ ਹੁੰਦਾ ਸੀਗਾ ਵੀ ਕੋਈ ਰੌਲਾ ਪੈ ਗਿਆ ਕਿਤੇ ਹੈ। ਉਹਨੇ ਜੋ ਮਰਜ਼ੀ, ਜਿਹਨੇ ਧੀ ਵਿਆਹ ਤੇ ਉਹਨੇ ਕਹਿਣਾ ਭਾਈ ਤੇਰੀ ਡੋਲੀ ਇੱਥੋਂ ਗਈ ਹੈ, ਹੁਣ ਅਰਥੀ ਉੱਥੋਂ ਨਿਕਲਣੀ ਚਾਹੀਦੀ ਹੈ।
ਆ ਸਿੱਖਿਆ ਦਿੱਤੀ ਜਾਂਦੀ ਸੀ।
ਇਹ ਸਿੱਖਿਆ ਦਿੱਤੀ ਜਾਂਦੀ ਸੀ ਬਕਾਇਦਾ। ਉਦੋਂ ਜਦੋਂ ਆਨੰਦ ਕਾਰਜ ਹੁੰਦੇ ਆ, ਉਦੋਂ ਵੀ ਬਜ਼ੁਰਗਾਂ ਵੱਲੋਂ ਆਸ਼ੀਰਵਾਦ ਦੇ ਤੌਰ 'ਤੇ ਬੱਚੀ ਨੂੰ ਗਿਆਨੀ ਵੀ ਜਿਹੜੇ ਆਨੰਦ ਕਾਰਜ ਕਰਾਉਣੇ ਵਾਲੇ ਸੀ, ਉਹ ਵੀ ਇਹੀ ਸਿੱਖਿਆ ਦਿੰਦੇ ਸੀ ਵੀ ਭਾਈ ਅੱਜ ਤੋਂ ਤੇਰਾ ਘਰ ਉਹ ਹੈ, ਤੇਰੇ ਮਾਪੇ ਉਹ ਹੈ, ਤੂੰ ਸੇਵਾ ਕਰਨੀ ਹੈ, ਇਹਨਾਂ ਨੂੰ ਆਪਣੇ ਮਾਂ ਬਾਪ ਸਮਝਣਾ। ਇਹ ਉਦੋਂ ਸੀਗਾ, ਸੱਚੀ ਸੁੱਚੀ ਗੱਲ ਨਾਲ ਉਦੋਂ ਬੱਚੇ ਕਰਦੇ ਸੀ।
ਜੀ।
ਹੈਂ ਜੀ। ਅਤੇ ਇੱਦਾਂ ਚੱਲਦਾ ਸੀ। ਚੌਥੇ ਦਿਨ ਬਰਾਤ ਵਾਪਸ ਆਉਣੀ, ਫਿਰ ਆਉਂਦੇ ਨੂੰ ਮਾਂ ਨੇ ਪਾਣੀ ਵਾਰਨਾ। ਹੈਂ ਜੀ। ਇਹ ਸ਼ਗਨ ਪੁਰਾਣੇ ਚੱਲਦੇ ਆਉਂਦੇ ਆ। ਇਹ ਜਿਹੜੇ ਵਿਆਹ ਸੀਗੇ, ਇਹ ਬੜੇ ਕਾਮਯਾਬ ਵਿਆਹ ਹੁੰਦੇ ਸੀ ਉਦੋਂ।
ਹੂੰ
ਹੁਣ ਦੀ ਪੀੜ੍ਹੀ ਮੈਨੂੰ ਨਹੀਂ ਸਮਝ ਆਉਂਦਾ ਵੀ ਕਦੋਂ ਕਿਸ ਤਰ੍ਹਾਂ ਦੇ ਵਿਆਹ ਹੁੰਦੇ। ਦੇਖ ਦਿਖਾਈ ਤਾਂ ਕਦੇ ਅਸੀਂ ਸੁਣਿਆ ਨਹੀਂ।
ਹੂੰ
ਜੇ ਕਿਤੇ ਪਿੰਡ ਦਾ ਬੰਦਾ, ਜਿਹੜੇ ਪਿੰਡ ਦਾ ਜਿਹੜਾ ਮੁੰਡੇ ਵਾਲੇ ਦਾ ਪਿੰਡ ਦਾ ਬੰਦਾ ਉਸ ਕੁੜੀ ਵਾਲੇ ਦੇ ਪਿੰਡ 'ਚ ਕਿਤੇ ਚਲੇ ਜਾਵੇ, ਖਾਸ ਤੌਰ 'ਤੇ ਸੰਬੰਧਿਤ ਰਿਸ਼ਤੇਦਾਰ, ਤਾਂ ਰਿਸ਼ਤਾ ਟੁੱਟ ਜਾਂਦਾ ਸੀ ਵੀ ਉਹ ਬੰਦਾ ਇੱਥੇ ਆਇਆ ਕਿਉਂ।
ਜੀ, ਹੂੰ ਜੀ, ਅੱਛਾ।
ਕਿਉਂ ਜੈਬ ਸਾਹਿਬ, ਠੀਕ ਹੈ ਗੱਲ?
ਹੂੰ
ਮਤਲਬ ਇਹ ਗੱਲ ਹੈ ਵੀ ਕੋਈ ਇਹ ਨਹੀਂ ਆ ਵੀ ਕੁੜੀ ਵਾਲੇ ਦੇ ਘਰ ਜਾਂ ਪਿੰਡ 'ਚ ਕੋਈ ਬੰਦਾ ਕੁੜੀ ਨੂੰ ਦੇਖਣ ਕਿਸੇ ਬਹਾਨੇ ਆ ਜੇ, ਰਿਸ਼ਤਾ ਟੁੱਟ ਜਾਂਦਾ ਸੀਗਾ ਵੀ ਅਸੀਂ ਨਹੀਂ ਕਰਨਾ ਹੈ, ਤੁਸੀਂ ਜਾਓ ਆਪਣੇ ਘਰ, ਅਸੀਂ ਨਹੀਂ ਰਿਸ਼ਤਾ ਕਰਨਾ ਤੁਹਾਨੂੰ।
ਹੂੰ ਵਾਹ ਜੀ ਵਾਹ।
ਇਹ ਮਤਲਬ ਇੱਦਾਂ ਦਾ ਉਦੋਂ ਰਸਮ ਰਿਵਾਜ ਸੀਗਾ।
ਉਹਨਾਂ ਨੂੰ ਲੱਗਦਾ ਸੀਗਾ ਕਿ ਇਹ ਸੂਹ ਲੈਣ ਆਇਆ ਜਾਂ ਕਿਸੇ ਤੋਂ ਪੁੱਛਣ ਆਇਆ ਹੈ, ਕੈਸੀ ਹੈ।
ਇਹ ਸੂਹ ਲੈਣ ਆਇਆ, ਪੁੱਛਣ ਆਇਆ ਵੀ ਕੈਸੀ ਹੈ। ਇਹ ਹੌਲੀ ਹੌਲੀ ਸ਼ੁਰੂ ਹੋਇਆ ਵੀ ਪਹਿਲਾਂ ਅਸੀਂ ਦੇਖ ਦਿਖਾਈ ਕਰਨੀ ਹੈ ਜੀ, ਅਸੀਂ ਇਹ ਕਰਨਾ ਹੈ ਜੀ, ਇਹ ਕਰਨਾ ਹੈ। ਇਹ ਉਦੋਂ ਬਿਲਕੁਲ ਨਹੀਂ ਸੀ।
ਦੇਖੋ ਜੀ, ਸ਼ਾਦੀਆਂ ਤੇ ਵਿਆਹਾਂ ਦੀ ਗੱਲ ਕਰ ਰਹੇ ਹਾਂ ਅੱਜ। ਦੇਖੋ, ਵੱਡੀਆਂ ਵੱਡੀਆਂ ਸਾਈਟਸ ਬਣੀਆਂ, ਐਪਸ ਬਣੀਆਂ ਹੋਈਆਂ, shaadi.com ਹੈ, ਵਿਆਹ.com ਹੈ, ਪਤਾ ਨਹੀਂ ਕਿਆ ਕੁਝ ਬਣਿਆ। ਤੇ ਰਿਸ਼ਤੇ ਜਿਹੜੇ ਹੈ ਕਿਸ ਤਰੀਕੇ ਨਾਲ ਬਹੁਤ ਕੁਝ ਪਰਖ ਕੇ ਕੀਤੇ ਜਾਂਦੇ ਆ, ਪਰ ਫਿਰ ਵੀ ਤਲਾਕ ਦੀ ਜਿਹੜੀ ਦਰ ਕਿੰਨੀ ਵਧੀ ਹੋਈ ਹੈ। ਔਰ ਜੇਕਰ ਤਲਾਕ ਨਹੀਂ ਵੀ ਹੋ ਰਿਹਾ ਤਾਂ ਫਿਰ ਵੀ ਰਿਸ਼ਤਿਆਂ ਦੇ ਵਿੱਚ ਉਸ ਤਰ੍ਹਾਂ ਦੀ ਮਿਠਾਸ ਨਹੀਂ ਹੈ, ਤਾਂ ਉਸ ਤਰ੍ਹਾਂ ਦੀ ਕਾਮਯਾਬੀ ਨਹੀਂ ਹੈ ਜਿਹੜੀ ਪੁਰਾਣੇ ਸਮੇਂ 'ਚ ਹੁੰਦੀ ਸੀ। ਹੋ ਸਕਦਾ ਮੇਰੀ ਗੱਲਬਾਤ ਤੁਹਾਨੂੰ ਠੀਕ ਨਾ ਲੱਗਦੀ ਹੋਵੇ, ਤਾਂ ਵੀ ਕਰ ਦਿਓ ਕਮੈਂਟ, ਜੇ ਠੀਕ ਲੱਗਦੀ ਤਾਂ ਵੀ ਕਮੈਂਟ ਕਰ ਦਿਓ, ਕਿਉਂਕਿ ਪੁਰਾਣੇ ਸਮੇਂ ਦੇ ਜਿਵੇਂ ਗਿੱਲ ਸਾਹਿਬ ਨੇ ਦੱਸਿਆ ਕਿ ਜੋ ਲਾਗੀ ਜਾਂ ਜੋ ਵੀ ਪੰਡਤ ਜਾਂ ਕੋਈ ਵੀ ਜਿਹੜਾ ਹੈ ਨਾਈ, ਉਹ ਆਪਣੇ ਆਪ ਵਿਆਹ ਤੈਅ ਕਰ ਆਉਂਦਾ ਸੀਗਾ ਤੇ ਚਿਰਾਂ ਤੱਕ, ਉਮਰਾਂ ਤੱਕ ਨਿਭਦੇ ਸੀਗੇ ਰਿਸ਼ਤੇ। ਔਰ ਅੱਜ ਦੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਹੋ ਗਿਆ ਸਾਰਾ ਸਿਸਟਮ, ਕਿਉਂ ਹੋਇਆ, ਇਸ ਗੱਲ ਦੇ ਉੱਤੇ ਤੁਸੀਂ ਕਮੈਂਟ ਕਰਨਾ ਹੈ ਵੀ ਕਿਉਂ ਹੋਇਆ। ਅਸਲ ਗੱਲ ਇਹ ਹੈ ਕਿ ਅਸੀਂ ਇੱਥੇ ਗਿੱਲ ਸਾਹਿਬ ਵੀਡੀਓ ਤੇ ਗੱਲਬਾਤ ਕਰ ਰਹੇ ਨੇ, ਮੈਂ ਇਸ ਵੀਡੀਓ ਨੂੰ ਸ਼ੂਟ ਕਰ ਰਿਹਾ। ਅਸੀਂ ਕੋਈ ਗਿਆਨ ਦੇਣ ਨਹੀਂ ਆਏ, ਅਸੀਂ ਗਿਆਨ ਬਟੋਰਨ ਵੀ ਆਏ ਹਾਂ। ਜੇਕਰ ਤੁਸੀਂ ਆਪਣਾ ਵਿਚਾਰ ਸਾਂਝਾ ਕਰਕੇ ਸਾਡੀ ਗੱਲ ਦੇ ਵਿੱਚ ਕੋਈ ਗੱਲ ਸ਼ਾਮਲ ਕਰਨਾ ਚਾਹੁੰਦੇ ਹੋ ਕਿ ਤਲਾਕ ਦੀ ਰੇਟ ਕਿਉਂ ਵਧਿਆ ਹੈ, ਤਲਾਕ ਦੀ ਦਰ ਕਿਉਂ ਵਧੀ ਹੈ, ਤਾਂ ਸਾਨੂੰ ਬਹੁਤ ਚੰਗਾ ਲੱਗੇਗਾ। ਕਮੈਂਟ ਜ਼ਰੂਰ ਕਰਦੇ ਰਹੋ। ਗਿੱਲ ਸਾਹਿਬ, ਬਹੁਤ ਇੰਟਰਸਟਿੰਗ ਗੱਲਾਂ ਹੋ ਰਹੀਆਂ, ਬਹੁਤ ਮਜ਼ਾ ਆ ਰਿਹਾ ਹੈ। ਔਰ ਵਾਕਈ ਇਹ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਲੈ ਕੇ ਗਏ ਕਿ ਕਿਸ ਤਰ੍ਹਾਂ ਵਿਆਹ ਹੁੰਦੇ ਸੀਗੇ, ਕਿਆ ਸਿਸਟਮ ਸੀਗਾ, ਬਹੁਤ ਚੰਗਾ ਲੱਗ ਰਿਹਾ। ਇੱਕ ਦੋ ਸਵਾਲ ਮੈਂ ਤੁਹਾਡੇ ਤੋਂ ਹੋਰ ਪੁੱਛਣੇ ਆ। ਅੱਜ ਦੇ ਸਮੇਂ ਦੇ ਵਿੱਚ ਵਿਆਹ ਜਿਹੜੇ ਹੈ ਕਿਸ ਤਰ੍ਹਾਂ ਚੱਲ ਰਹੇ ਹੈ, ਕੀ ਕੁਝ ਚੱਲ ਰਿਹਾ, ਤੁਸੀਂ ਇਹ ਵੀ ਦੇਖ ਰਹੇ ਹੋ, ਤਾਂ ਪੁਰਾਣੇ ਸਮੇਂ ਦੇ ਨਾਲ ਜੇਕਰ ਅੱਜ ਦੇ ਵਿਆਹਾਂ ਦੀ ਗੱਲ ਕਰੀਏ, ਕੀ ਇਹ ਕੁਝ ਠੀਕ ਹੋ ਰਿਹਾ ਜੋ ਕੁਝ ਹੋ ਰਿਹਾ?
ਮੈਂ ਇਸ ਗੱਲ ਨੂੰ ਸਮਝਦਾ ਹੋਇਆ ਇਹ ਕਹਿਣਾ ਚਾਹੁੰਦਾ ਹਾਂ ਵੀ ਜੋ ਅੱਜ ਕੁਝ ਹੋ ਰਿਹਾ ਹੈ, ਪੁਰਾਣੇ ਜ਼ਮਾਨੇ ਨਾਲ ਜਿਹੜੇ ਵਿਆਹ ਹੁੰਦੇ ਸੀ ਔਰ ਜਿਹੜੇ ਅੱਜ ਹੁੰਦੇ ਆ, ਇਹਨਾਂ 'ਚ ਬਹੁਤ ਫਰਕ ਹੈ ਤੇ ਇਹ ਬਹੁਤ ਗਲਤ ਹੋ ਰਿਹਾ।
ਵੱਡੇ ਵੱਡੇ ਪੈਲੇਸਿਸ ਦੇ ਵਿੱਚ ਵਿਆਹ।
ਬੜੇ ਬੜੇ ਪੈਲਸਿਸ 'ਚ ਵਿਆਹ ਹੁੰਦੇ ਆ, ਜੇ ਕਿਤੇ ਨਾ ਕਰੋ ਤਾਂ ਮੁੰਡੇ ਵਾਲੇ ਖੁਸ਼ ਨਹੀਂ ਹੁੰਦੇ। ਕੋਈ ਸਿੰਪਲ ਵਿਆਹ, ਸਾਦਾ ਵਿਆਹ ਕਰਕੇ ਕੋਈ ਰਾਜੀ ਨਹੀਂ। ਹਾਂਜੀ, ਹਰੇਕ ਗਰੀਬ ਤੋਂ ਗਰੀਬ, ਜਿਹੜਾ ਛੋਟੇ ਤੋਂ ਛੋਟੇ, ਜਿਹਦੀ ਆਰਥਿਕ ਹਾਲਤ ਮਾੜੀ, ਚਾਹੇ ਉਹ ਕਰਜ਼ਾ ਲੈ ਕੇ ਕਰੇ, ਚਾਹੇ ਜ਼ਮੀਨ ਵੇਚ ਕੇ ਕਰੇ, ਉਹ ਵਿਆਹ ਪੈਲਸ 'ਚ ਕਰਨਾ ਚਾਹੁੰਦਾ ਜਾਂ ਆਪਣੀ ਹਿੰਮਤ ਤੋਂ ਵੱਧ, ਆਪਣੀ ਆਮਦਨੀ ਤੋਂ ਵੱਧ ਕਰਕੇ ਆਪਣੇ ਘਰ ਦਾ ਉਜਾੜਾ ਸਮਝਦਾ ਕਰਦਾ। ਫੇਰ ਵੀ ਇਹ ਜਿਹੜੇ ਰਿਸ਼ਤੇ ਹੈ ਪੂਰੇ ਨਹੀਂ ਨਿਭਦੇ,
ਹਾਂ, ਅਸਲ ਗੱਲ ਤਾਂ ਇਹ ਹੈ।
ਫੇਰ ਵੀ ਪੂਰੇ ਨਿਭਦੇ। ਦਾਜ ਦਹੇਜ ਬੜਾ ਦਿੱਤਾ ਜਾਂਦਾ ਹੈ, ਮੰਗ ਵੀ ਕਰੀ ਜਾਂਦੀ ਹੈ, ਕਾਰਾਂ ਕੋਠੀਆਂ ਤੱਕ ਮੰਗਿਆ ਜਾਂਦਾ ਹੈ। ਪਰ ਮੈਂ ਸਮਝਦਾ ਵੀ ਇਹ ਜਿਹੜਾ ਹੈ ਨਾ ਸਾਰਾ ਇਹ ਸਿਸਟਮ ਵਿਗੜ ਚੁੱਕਿਆ ਸਮਾਜ ਦਾ, ਇਹਨੂੰ ਸੁਧਾਰ ਕਰਨਾ ਚਾਹੀਦਾ। ਇਹਨੂੰ ਸਮਾਜ ਸੁਧਾਰਕਾਂ ਨੂੰ ਇਹਦੇ ਵਿੱਚ ਦਖਲ ਦੇ ਕੇ ਸਾਡੀਆਂ ਸਰਕਾਰਾਂ ਨੂੰ, ਸਾਡੇ ਚਾਹੇ ਸਰਕਾਰ ਨੇ ਦਾਜ ਦਹੇਜ ਦਾ ਕਾਨੂੰਨ ਬਣਾਇਆ, ਫਿਰ ਵੀ ਚੋਰੀ ਚੁਪੇਰੇ ਅੱਗੇ ਪਿੱਛੇ ਕਰਕੇ ਲੋਕ ਇਹ ਦਾਜ ਦੀ ਜਿਹੜੀ ਪ੍ਰਥਾ ਹੈ ਇਹਨੂੰ ਬੰਦ ਨਹੀਂ ਕਰਦੇ। ਇਹ ਬੰਦ ਹੋਣਾ ਚਾਹੀਦਾ। ਤੇ ਪੁਰਾਣੇ ਜ਼ਮਾਨੇ ਦੇ ਸਿੰਪਲ ਵਿਆਹ ਦੇਖੋ, ਜਿਹਦਾ ਵਿਆਹ ਸਿੰਪਲ ਹੁੰਦਾ ਹੈ, ਆਰ ਪਰਿਵਾਰ ਉਹਦਾ ਵੀ ਬਣਦਾ ਹੈ। ਜਿਹਦਾ ਵਿਆਹ ਬੜੇ ਬੜੇ ਬਹੁਤ ਜ਼ਿਆਦਾ ਕਰੋੜਾਂ ਰੁਪਏ ਖਰਚ ਕੇ ਵਿਆਹ ਹੁੰਦਾ, ਜਿੱਦਾਂ ਹੁਣ ਸਾਡੇ ਹੁਣ ਅਡਾਨੀਆਂ ਦਾ ਵਿਆਹ ਹੋਇਆ, ਪਤਾ ਨਹੀਂ ਕਿੰਨੇ ਕਰੋੜ ਰੁਪਈਆ, ਕਿੰਨੇ ਅਰਬਾਂ ਖਰਬਾਂ ਰੁਪਈਆ ਲੱਗਿਆ।
ਬੜੀ ਗਲਤ ਐਗਜ਼ਾਮਪਲ ਸੈੱਟ ਕੀਤੀ ਉਹਨਾਂ ਨੇ।
ਬੜੀ ਗਲਤ ਐਗਜ਼ਾਮਪਲ ਸੈੱਟ ਹੋਈ ਹੈ। ਉਹਦੇ ਨਾਲ ਆਮ ਲੋਕ ਜਿਹੜੇ ਹੇਠਲੇ ਤਬਕੇ ਦੇ ਲੋਕ ਹੈ, ਉਹਨਾਂ ਨੂੰ ਬੜੀ ਜੈਲਸੀ ਇਸ ਕਿਸਮ ਦੀ ਘੁੱਟਣ ਮਹਿਸੂਸ ਕਰਦੇ ਆ ਵੀ ਇਹਨਾਂ ਨੇ ਲੋਕਾਂ ਦੇ ਖੂਨ ਚੂਸ ਕੇ ਕਮਾਇਆ ਹੋਇਆ ਪੈਸਾ ਇਦਾਂ ਵੇਸਟ ਕਰਿਆ, ਇਦਾਂ ਮਤਲਬ ਇਹਨਾਂ ਦੇ ਰੁਕਾਵਟ ਹੋਣੀ ਚਾਹੀਦੀ ਹੈ, ਇਹਨਾਂ ਦੇ ਵੀ ਲੈਵਲ ਹੋਣਾ ਚਾਹੀਦਾ ਕੋਈ ਵੀ ਤੁਸੀਂ ਇਹ ਤੋਂ ਵੱਧ ਕੋਈ ਖਰਚਾ ਨਹੀਂ ਕਰ ਸਕਦੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਗਿੱਲ ਸਾਹਿਬ, ਇੱਕ ਚੀਜ਼ ਹੋਰ ਵੀ ਹੈ, ਦੇਖੋ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਧਰਮਸ਼ਾਲਾ, ਜੰਜ ਘਰ ਜਿੰਨੇ ਸੀਗੇ ਇਹ ਵਿਹਲੇ ਪਏ ਹੈ। ਰੋਪੜ ਦਾ ਸਾਡਾ ਜੰਜ ਘਰ ਹੈ ਨਾ ਜੀ, ਉਹ ਬੰਦ ਹੋਣ ਦੀ ਕਗਾਰ ਤੇ। ਮੈਂ ਪੁੱਛਿਆ ਵੀ ਲਾਸਟ ਵਿਆਹ ਕਦੋਂ ਹੋਇਆ? ਕਹਿੰਦਾ ਜੀ ਅੱਜ ਤੋਂ 20 ਸਾਲ ਪਹਿਲਾਂ ਹੋਇਆ। ਜਦੋਂ ਦਾ ਪੈਲੇਸਿਸ ਦਾ ਯੁੱਗ ਆਇਆ ਤਾਂ ਇਹ ਸਾਰਾ ਸਿਸਟਮ ਜਿਹੜਾ ਹੈ ਬੰਦ ਹੀ ਹੋ ਗਿਆ ਔਰ ਸਾਦਗੀ ਤੋਂ ਪੈਲੇਸਿਸ ਤੱਕ ਪਹੁੰਚ ਗਿਆ ਸਾਡਾ ਵਿਆਹਾਂ ਦਾ ਸਿਸਟਮ, ਜਿਸ ਨੇ ਲੋਕਾਂ ਨੂੰ ਕਰਜ਼ਈ ਵੀ ਕੀਤਾ ਹੋਇਆ, ਦੁਖੀ ਵੀ ਕੀਤਾ ਹੋਇਆ ਔਰ ਰਿਸ਼ਤਿਆਂ ਦੇ ਵਿੱਚ ਉਹ ਮਿਠਾਸ ਜਿਹੜੀ ਹੈ ਨਹੀਂ ਰਹੀ। ਪੁਰਾਣੇ ਸਮੇਂ ਦੇ ਵਿਆਹ ਹੁੰਦੇ ਸੀਗੇ, ਗਾਉਣ ਹੁੰਦੇ ਸੀਗੇ, ਗੀਤ ਚੱਲਦੇ ਸੀਗੇ, ਉਹ ਸਿੰਪਲ ਪਤਾਸੇ ਹੀ ਦਿੰਦੇ ਸੀਗੇ, ਹੈ ਨਾ ਜੀ?
ਵਾਹ, ਬਿਲਕੁਲ ਬਿਲਕੁਲ,
ਕੀ ਕਹਿੰਦੇ ਜੀ ਤੁਸੀਂ?
ਹਾਂਜੀ ਹਾਂਜੀ ਹਾਂਜੀ। ਲਾਊਡ ਸਪੀਕਰ ਮੁੰਡਿਆਂ ਦੇ ਘਰ 2-3 ਦਿਨ ਪਹਿਲਾਂ ਲਾਊਡ ਸਪੀਕਰ ਮੰਜੀਆਂ ਜੋੜ ਕੇ ਲੱਗ ਜਾਣੇ ਹੈ ਜੀ।
ਹਾਂ
ਤੇ ਲੋਕਾਂ ਨੇ ਉਸ ਦਿਨ ਤੋਂ ਆਪਣਾ ਜਿਹੜਾ ਵਿਆਹ ਹੈ, ਹਰ ਬੰਦੇ ਨੇ ਪਿੰਡ ਦੇ ਨੇ ਜਾ ਕੇ ਕਿਸੇ ਨੇ ਲੱਡੂ ਵਟਾਉਣੇ ਆ, ਕੋਈ ਵੇਟਰ ਵੂਟਰ ਨਹੀਂ ਸੀ ਹੁੰਦੇ, ਕੋਈ ਖਾਨਸਾਮੇ ਨਹੀਂ ਲੈ ਜਾਂਦੇ ਸੀ ਹੈਂ। ਸਿਰਫ ਹਲਵਾਈ ਜਿਹੜਾ ਪਿੰਡ ਦੇ ਆਲੇ ਦੁਆਲੇ ਦਾ ਪਿੰਡਾਂ ਦਾ ਹੀ ਹੁੰਦਾ ਸੀਗਾ, ਉਹ ਹਲਵਾਈ ਹੁੰਦੇ ਸੀਗੇ, ਉਹਨਾਂ ਨੇ ਆਪਣਾ ਖਾਣਾ ਵਾਣਾ ਤਿਆਰ ਕਰਨਾ ਤੇ ਪਿੰਡ ਦੇ ਮੁੰਡਿਆਂ ਨੇ, ਨੌਜਵਾਨ ਮੁੰਡਿਆਂ ਨੇ ਇਹ ਜਿਹੜਾ ਖਾਣਾ ਹੈ ਬਰਾਤ ਨੂੰ ਖਿਲਾਉਣਾ, ਉਹ 'ਚ ਹੈਲਪ ਕਰਨੀ।
ਜੀ, ਉਹਦੇ 'ਚ ਹੈਲਪ ਕਰਨੀ ਪੂਰੀ।
ਕਦੇ ਕੋਈ ਅਸੀਂ ਸੁਣਿਆ ਵੀ ਨਹੀਂ ਵੀ ਕਦੇ ਕੋਈ ਬਾਹਰ ਦੇ ਬੰਦੇ ਵੇਟਰ ਆ ਕੇ ਜਾਂ ਜਿਹੜੇ ਤੁਹਾਨੂੰ ਹੈਲਪਰ ਬਾਹਰੋਂ ਮੰਗਾਉਣੇ ਪੈਣ, ਮੁੱਲ ਮੰਗਾਉਣੇ ਪੈਣ। ਇਹ ਪਹਿਲਾਂ ਬਿਲਕੁਲ ਕਦੇ ਰਿਵਾਜ ਦੇਖਿਆ ਨਹੀਂ, ਸੋਚਿਆ ਵੀ ਨਹੀਂ ਸੀ ਅਸੀਂ ਵੀ ਇਹ ਹੋਣਗੇ। ਹੁਣ ਤਾਂ ਇੰਨੀ ਬਰਾਤ ਨਹੀਂ ਹੁੰਦੀ, ਕਈ ਵਾਰੀ 50-50 ਬੰਦੇ ਦਾ ਖਾਨ ਇਹਦੇ ਵੇਟਰਾਂ ਦੇ ਹੁੰਦੇ ਆ ਹੈਂ ਜੀ।
ਸਭ ਪਤਾ ਹੀ ਹੈ।
ਅਤੇ ਇੰਨਾ ਮਤਲਬ ਨੋਨ ਵੈਜ ਜਿਹੜਾ ਚੱਲਦਾ ਹੈ, ਹੈਂ ਜੀ, ਮੀਟ ਮੱਛੀ ਮੁਰਗਾ, ਹੈਂ ਜੀ, ਇਹ ਇੱਦਾਂ ਚੱਲ ਰਿਹਾ ਵੀ ਇਹ ਤਾਂ ਕਮਾਲ ਹੀ ਹੋਈ ਪਈ ਹੈ ਵੀ ਇੰਨਾ ਜੀਆ ਘਾਤ ਹੁੰਦਾ ਵਿਆਹ 'ਤੇ। ਸਾਡੇ ਮੈਨੂੰ ਯਾਦ ਹੈ ਜਦ ਸਾਡੀ ਵੱਡੀ ਸਿਸਟਰ ਦਾ ਵਿਆਹ ਹੋਇਆ, ਸਾਡਾ ਇੱਕ ਬਾਬਾ ਸੀਗਾ, ਛੜਾ ਸੀਗਾ ਉਹ ਕਹਿੰਦਾ ਮੇਰੇ ਫਾਦਰ ਨੂੰ, ਜੇ ਤੁਸੀਂ ਵਿਆਹ 'ਚ ਮੀਟ ਮੂਟ ਦਾ ਸੇਵਨ ਕਰਾਇਆ ਤਾਂ ਮੈਂ ਵਿਆਹ 'ਚ ਸ਼ਾਮਲ ਨਹੀਂ ਹੋਣਾ।
ਅੱਛਾ।
ਮਤਲਬ ਇੱਦਾਂ ਦਾ ਸੀਗਾ ਉਦੋਂ ਰਿਵਾਜ, ਰੀਤੀ ਰਿਵਾਜ ਹੈਂ।
ਹੂੰ
ਹਾਲਾਂਕਿ ਅਸੀਂ ਤਾਂ ਪਹਿਲਾਂ ਹੀ ਸੋਚਿਆ ਸੀਗਾ ਵੀ ਨਹੀਂ ਕਰਨਾ, ਪਰ ਉਹ ਕਹਿੰਦਾ ਵੀ ਜੇ ਤੁਸੀਂ ਗਲਤੀ ਨਾਲ ਕਰ ਲਿਆ, ਮੈਂ ਵਿਆਹ 'ਚ ਸ਼ਾਮਲ ਨਹੀਂ ਹੋਣਾ।
ਹੂੰ
ਇੱਦਾਂ ਦੇ ਬੜੇ ਲੋਕ ਚੰਗੇ ਹੁੰਦੇ ਸੀ ਇਸ ਟਾਈਮ।
ਇਹ ਕਿਹੜੇ ਕੁ ਸੰਨ ਤੋਂ ਗਿੱਲ ਸਾਹਿਬ ਇਹ ਸ਼ੁਰੂ ਹੋਇਆ? ਤੁਸੀਂ ਦੇਖੋ 77 ਇਅਰਸ ਓਲਡ ਹੋ, ਤੁਹਾਨੂੰ ਇਹ ਕਦੋਂ ਕੁ ਇਹ ਦਿਖਿਆ ਵੀ ਇਹ ਬਦਲਾਵ ਜਿਹਾ ਹੋਣਾ ਸ਼ੁਰੂ ਹੋ ਗਿਆ?
60ਵਿਆਂ 'ਚ।
60ਵੇਂ ਚ ਸ਼ੁਰੂ ਹੋ ਗਿਆ
60ਵੇਂ ਤਕਰੀਬਨ ਥੋੜ੍ਹੇ ਬਾਅਦ ਆ ਪੈਲੇਸ ਤਾਂ ਹੁਣ 15 ਕੁ ਸਾਲ ਤੋਂ ਆਏ ਆ, 15-20 ਸਾਲ ਤੋਂ ਆਏ ਆ ਪੈਲੇਸਿਸ ਤਾਂ।
20 ਕੁ ਸਾਲ ਤੋਂ ਹੋ ਗਏ। ਜੀ।
ਪਹਿਲਾਂ ਜਿਹੜੀ ਆ ਦੇਖ ਦਿਖਾਈ,
ਹਾਂਜੀ।
ਆ ਦੇਖ ਦਿਖਾਈ ਹੈ ਜਿਹੜੀ, ਇਹ ਬਹੁਤ ਪਹਿਲਾਂ ਸ਼ੁਰੂ ਹੋ ਗਈ।
ਜੀ।
ਹੈਂ ਜੀ, ਵੀ ਦੇਖ ਕੇ ਕਰਾਉਣਾ ਹੈ, ਮਿਲਣਾ ਹੈ ਅਸੀਂ। ਹੁਣ ਤਾਂ ਐਂ ਕਹਿ ਦਿੰਦੇ ਹਾਂ ਭਾਈ ਜਾਓ ਤੁਸੀਂ ਮੁੰਡਾ ਕੁੜੀ ਜੇ ਦੇਖ ਦਿਖਾਈ ਵੀ ਘਰ 'ਚ ਬੈਠ ਕੇ ਸ਼ਾਮਲ ਹੁੰਦੀ ਹੈ, ਮਤਲਬ ਆਉਂਦੇ ਮੁੰਡਾ ਕੁੜੀ ਆਉਂਦੇ ਆ ਘਰ 'ਚ, ਫੈਮਿਲੀ ਆਉਂਦੀ ਹੈ ਕੁੜੀ ਨੂੰ ਮੁੰਡੇ ਨੂੰ ਦੇਖਣ, ਤਾਂ ਕਹਿੰਦੇ ਭਾਈ ਜਾਓ ਤੁਸੀਂ ਜਾ ਕੇ ਗੱਲ ਕਰ ਲਓ ਦੋ ਜਣੇ। ਹੈਂ ਜੀ, ਅਤੇ ਇਹਦੇ ਨਾਲ ਫਿਰ ਵੀ ਰਿਸ਼ਤੇ ਟੁੱਟਦੇ ਆ, ਫਿਰ ਵੀ ਰਿਸ਼ਤੇ ਟੁੱਟਦੇ ਆ।
ਜੀ।
ਇਹਦਾ ਕਾਰਨ ਹੁਣ ਤੁਸੀਂ ਆਪ ਸਮਝਦੇ ਹੋ ਵੀ ਪਹਿਲਾ ਜ਼ਮਾਨਾ ਚੰਗਾ ਸੀ ਜਾਂ ਇੱਕ ਚਾਂਦੀ ਦਾ ਰੁਪਈਆ ਨਾਈ ਜਾਂ ਪੰਡਤ ਫੜਾਇਆ ਆਉਂਦਾ ਸੀਗਾ ਵੀ ਆਹ ਭਾਈ ਆਹ ਫਲਾਣੀ ਜਗ੍ਹਾ, ਫਲਾਣਾ ਪਿੰਡ, ਫਲਾਣੇ ਘਰ ਆਹ ਰਿਸ਼ਤਾ, ਆਹ ਕੁੜੀ ਹੈ। ਕੋਈ ਕੱਦ ਕਾਠ ਨਹੀਂ ਸੀ ਪੁੱਛਦਾ ਹੈ ਵੀ ਇੰਨਾ ਕੱਦ ਹੋਣਾ ਚਾਹੀਦਾ ਜੀ, ਇੰਨੀ ਇੰਨੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ ਜੀ, ਕੁਛ ਨਹੀਂ ਹੁੰਦਾ। ਬੜੇ ਬੜੇ ਪੜ੍ਹੇ ਲਿਖੇ ਮੈਂ ਦੇਖਿਆ, ਐਡੇ ਪੜ੍ਹੇ ਲਿਖੇ ਕਰਨਲ ਜਨਰਲ, ਹੈਂ ਜੀ, ਜਿਨ੍ਹਾਂ ਦੀਆਂ ਘਰ ਵਾਲੀਆਂ ਅਨਪੜ੍ਹ ਅਨਪੜ੍ਹ ਹੁੰਦੀਆਂ ਸੀ ਅਤੇ ਉਹਨੇ ਸਾਰੀ ਉਮਰ ਕੱਟੀ ਹੈ।
ਹਾਂਜੀ।
ਮੇਰਾ ਇੱਕ ਦੋਸਤ ਸੀਗਾ ਸਰਦਾਰ ਜੋਗਿੰਦਰ ਸਿੰਘ ਸੰਧਰੌ ਪਥਰੇੜੀਆਂ ਦਾ, ਉਹ ਕਮਿਸ਼ਨਰ ਰਿਟਾਇਰ ਹੋਇਆ।
ਜੀ।
ਉਹ ਤਿੰਨੇ ਭਾਈ ਸਾਰੇ ਵੱਡੇ ਅਫਸਰ ਰਿਟਾਇਰ ਹੋਏ ਆ, ਅਤੇ ਉਹ ਕਮਿਸ਼ਨਰ ਰਿਟਾਇਰ ਹੋਇਆ, ਲੇਬਰ ਕਮਿਸ਼ਨਰ ਪੰਜਾਬ 'ਚੋਂ, ਸਰਦਾਰ ਜੋਗਿੰਦਰ ਸਿੰਘ ਸੰਧਰੌ ਪਥਰੇੜੀਆਂ ਦਾ ਸੀ।
ਜੀ।
ਉਹ ਕਿਹਾ ਕਰਦਾ ਸੀ, ਸਾਡਾ ਦੋਸਤ ਸੀ, ਕਹਿੰਦਾ ਮੇਰੀ ਘਰ ਵਾਲੀ ਗੁਰਦੁਆਰਾ ਪੜ੍ਹੀ ਹੋਈ ਹੈ।
ਅੱਛਾ।
ਗੁਰਦੁਆਰਾ ਪੜ੍ਹੀ ਹੋਈ ਹੈ ਵੀ ਉਦੋਂ ਭਾਈ ਜੀ ਗੁਰਦੁਆਰੇ ਵਿੱਚ ਇਹ ਪੜ੍ਹਾਉਂਦਾ ਹੁੰਦਾ ਸੀ, ਮਾੜਾ ਮੋਟਾ ਊੜਾ ਆੜਾ ਸਿਖਾ ਦੇਣਾ, ਹੈਂ, ਸਿੱਖਿਆ ਦੇ ਦੇਣੀ ਵੀ ਆਹ ਇੱਦਾਂ ਪੜ੍ਹਨਾ, ਮਾੜਾ ਮੋਟਾ ਕਾਇਦਾ ਕੂਦਾ ਪੜ੍ਹਾ ਕੇ ਕਰ ਦੇਣਾ।
ਹਾਂ।
ਦੇਖੋ ਕਮਿਸ਼ਨਰ, IAS commissioner retire ਹੋਇਆ ਉਹ, ਸਾਰੀ ਉਮਰ ਉਹਨੇ ਉਹਦੇ ਨਾਲ ਬਿਤਾਈ ਹੈ। ਇੱਦਾਂ ਦੇ ਹੋਰ ਬਹੁਤ ਕਰਨਲ ਜਨਰਲ ਜਿਨ੍ਹਾਂ ਦੇ ਘਰਦਿਆਂ ਨੇ ਛੋਟੀ ਉਮਰ 'ਚ ਵਿਆਹ ਕਰਤੇ, ਬਾਅਦ 'ਚ ਉਹ ਵੱਡੀਆਂ ਪੋਸਟਾਂ 'ਤੇ ਲੱਗ ਗਏ, ਹੈਂ ਜੀ, ਹੋ ਗਏ IAS ਕਰਕੇ ਹੋਰ ਕਿਤੇ ਚਲੇ ਗਏ, ਅਤੇ ਉਹਨਾਂ ਲੋਕਾਂ ਨੇ ਆਪਣੀ ਸਾਰੀ ਉਮਰ ਇਸ ਤਰ੍ਹਾਂ ਨਿਭਾਈ ਹੈ।
ਨਹੀਂ, ਇਹ ਆਮ ਅਕਸਰ ਦੇਖਣ 'ਚ ਸੀਗਾ। ਦੇਖੋ ਮੇਰੀ ਵੀ 56 ਸਾਲ ਦੀ ਉਮਰ ਹੈ ਤੇ ਆਲੇ ਦੁਆਲੇ ਅਸੀਂ ਚੀਜ਼ਾਂ ਦੇਖੀਆਂ, ਇਹ ਦੇਖਣ 'ਚ ਆਉਂਦੀਆਂ ਰਹੀਆਂ, ਇਹ ਹੁੰਦਾ ਸੀਗਾ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ।
ਬਿਲਕੁਲ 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 ਬਿਲਕੁਲ।
ਦੇਖੋ ਜੀ, ਕਰਿਓ ਤੁਸੀਂ ਕਮੈਂਟ। ਪੁਰਾਣੇ ਵਿਆਹਾਂ ਤੇ ਰੀਤੀ ਰਿਵਾਜਾਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਵੀਡੀਓ ਲੰਬਾ ਹੋ ਜਾਂਦਾ ਹੈ, ਇਸ ਕਰਕੇ ਗੱਲਬਾਤ ਅਸੀਂ ਇੱਥੇ ਹੀ ਸਟਾਪ ਕਰਾਂਗੇ। ਅਗਲੇ ਵੀਡੀਓ ਦੇ ਵਿੱਚ ਫਿਰ ਗੱਲਾਂ ਬਾਤਾਂ ਹੋਣਗੀਆਂ। ਪਿਆਰ ਬਣਾ ਕੇ ਰੱਖਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ, ਆਪਣੀਆਂ ਬਲੇਸਿੰਗ ਸਾਨੂੰ ਦਿੰਦੇ ਰਹੋ ਔਰ ਦੇ ਵੀ ਰਹੇ ਹੋ। ਇਸ ਕਰਕੇ ਗਿੱਲ ਸਾਹਿਬ ਸਾਡਾ ਚੈਨਲ ਜਿਹੜਾ ਹੈ 50,000 ਤੋਂ ਉੱਪਰ ਫਾਲੋਅਰ ਸਾਡੇ ਫੇਸਬੁੱਕ ਤੇ ਤੇ 40,000 ਤੋਂ ਉੱਪਰ ਜਿਹੜੇ ਹੈ YouTube ਤੇ ਹੋ ਚੁੱਕੇ ਹੈ।
Very good, very good, very good.
ਔਰ ਸਾਨੂੰ ਨਹੀਂ ਸੀ ਲੱਗਦਾ ਕਿ ਸਾਡੀਆਂ ਇਹ ਪੁਰਾਣੇ ਵਿਰਸੇ ਤੇ ਵਿਰਾਸਤ ਦੀਆਂ ਗੱਲਾਂ ਦੇ ਵਿੱਚ ਲੋਕੀ ਇੰਨਾ ਇੰਟਰਸਟ ਲੈਣਗੇ।
ਜੀ, ਬਹੁਤ ਧੰਨਵਾਦ ਜੀ, ਬਹੁਤ ਤੁਹਾਡਾ ਵੀ ਧੰਨਵਾਦ ਜੀ, ਬਹੁਤ ਮਿਹਰਬਾਨੀ, thank you.
ਸ਼ੁਕਰੀਆ ਜੀ, ਧੰਨਵਾਦ ਜੀ।